ਲੱਖ ਰੁਪਈਆ ਲਿਆਂਦਾ ਬਾਈ, ਬਹੁਤ ਆ।
ਬਹੁਤ ਆ, ਬਹੁਤ ਆ ਬਾਈ।
ਆ, ਕਿਵੇਂ ਆ ਬਾਈ ਸੁੱਖੇ?
ਵਧੀਆ ਬਾਈ ਜੀ, ਤੁਸੀਂ ਦੱਸੋ?
ਬਸ ਅਸੀਂ ਵਧੀਆ ਬਾਈ। ਮੋਟਰਸਾਈਕਲ ਦੇ ਝੰਡਾ ਕੇਸਰੀ ਪਰਨਾ, ਲੱਗਦਾ ਮੁੰਡਾ ਫਤਿਹਗੜ੍ਹ ਸਾਹਿਬ ਤੋਂ ਆਇਆ।
ਹਾਂਜੀ ਬਾਈ, ਮੈਂ ਫਤਿਹਗੜ੍ਹ ਸਾਹਿਬ ਗਿਆ ਸੀ ਦਰਸ਼ਨ ਕਰਨ, ਅੱਜ ਹੀ ਆਇਆ ਸੱਤਾਂ ਦਿਨਾਂ ਬਾਅਦ।
ਵੈਸੇ ਬਾਈ ਤੂੰ ਸਹੀ ਬੰਦੇ ਕੋਲੇ ਮਦਦ ਕਰਨ ਲਈ ਲੈ ਕੇ ਆਇਆ। ਘਰੋਂ ਚਾਹੇ ਗਰੀਬ ਹੀ ਆ, ਸਿੱਖੀ ਨਾਲ ਦੇਖ ਲੈ ਕਿੰਨਾ ਪਿਆਰ ਆ।
ਹੋਰ ਫਿਰ ਕਿਵੇਂ ਰਹੀ ਤੇਰੀ ਯਾਤਰਾ?
ਬਾਈ ਮੈਂ ਤਾਂ ਉੱਥੇ ਪੂਰੇ ਸੱਤ ਦਿਨ ਦਰਸ਼ਨ ਮੇਲੇ ਕੀਤੇ ਤੇ ਸੱਤ ਦਿਨ ਹੀ ਲੰਗਰ 'ਚ ਸੇਵਾ ਕੀਤੀ ਤੇ ਸੱਤ ਦਿਨ ਹੀ ਗੁਰਬਾਣੀ ਪੜ੍ਹੀ ਤੇ ਸੱਤ ਦਿਨ ਹੀ ਮਾਤਾ ਗੁਜਰੀ ਤੇ ਸਾਹਿਬਜ਼ਾਦਿਆਂ ਨੂੰ ਯਾਦ ਕੀਤਾ। ਬਈ ਮੈਂ ਕਿਹਾ ਪੁੱਛੋ ਹੀ ਨਾ, ਸਵੇਰੇ ਉੱਠਦੇ ਸਾਰ ਹੀ ਚਾਹ ਦੇ ਨਾਲ ਬ੍ਰੈਡ ਪਕੌੜੇ, ਬਰਫੀ, ਜਲੇਬੀਆਂ, ਮੈਂ ਤਾਂ ਪੂਰੀ ਨੇਰੀ ਠਾਤੀ ਬਾਈ। ਜਿਹੜੇ ਸਿੰਗਰਾਂ ਨੂੰ ਮੈਂ ਫੋਨ ਤੇ ਦੇਖਦਾ ਸੀ, ਜਿਨ੍ਹਾਂ ਨੂੰ ਮਿਲਣ ਨੂੰ ਤਰਸਦਾ ਸੀ, ਉਹ ਉੱਥੇ ਲੰਗਰਾਂ 'ਚ ਸੇਵਾ ਕਰਦੇ ਸੀ।
ਕਿਹੜੇ ਕਿਹੜੇ ਸੀ?
ਤਰਸੇਮ ਜੱਸਰ ਤੇ ਰਣਜੀਤ ਬਾਵਾ ਬਾਈ।
ਉਹ ਤਾਂ ਯਾਰ ਬੰਦੇ ਹੀ ਬੜੇ ਘੈਂਟ ਆ। ਉਹ ਤਾਂ ਬਾਈ ਉਹਦੇ ਗਾਣਿਆਂ 'ਚ ਨਾ ਫਤਿਹਗੜ੍ਹ ਸਾਹਿਬ ਦੀ ਧਰਤੀ ਬਾਰੇ ਅਕਸਰ ਦੱਸਦੇ ਹੀ ਰਹਿੰਦੇ ਆ।
ਉਹ ਤਾਂ ਬਾਈ ਠੀਕ ਆ, ਪਹਿਲਾਂ ਇਹਨੂੰ ਨਵੇਂ ਸਾਲ ਦੀਆਂ ਵਧਾਈਆਂ ਤਾਂ ਦੇ ਦੇ।
ਮੇਰੇ ਤਾਂ ਦਿਮਾਗ 'ਚ ਨਿਕਲ ਗਿਆ। ਸੱਚ ਬਾਈ, ਤੈਨੂੰ ਵਧਾਈਆਂ ਬਾਈ ਨਵੇਂ ਸਾਲ ਦੀਆਂ।
ਤੁਹਾਨੂੰ ਵੀ ਬਹੁਤ ਬਹੁਤ ਵਧਾਈਆਂ। ਸ਼ੁਕਰ ਆ ਤੁਸੀਂ ਮੈਨੂੰ ਯਾਦ ਕਰਾਤਾ, ਮੈਨੂੰ ਤਾਂ ਚੇਤਾ ਹੀ ਭੁੱਲ ਜਾਣਾ ਸੀ ਨਵੇਂ ਸਾਲ ਦਾ ਯਾਰ। ਹੈਲੋ, ਉਹ ਕਿੱਥੇ ਆ ਤੂੰ?
ਘਰੇ ਹੀ ਸੀ ਬਾਈ, ਕੀ ਹੋਇਆ, ਕੰਮ ਸੀ ਕੋਈ?
ਉਹ ਵਧਾਈਆਂ ਤੈਨੂੰ ਨਵੇਂ ਸਾਲ ਦੀਆਂ, ਤੂੰ ਪਤੰਦਰਾ ਦੱਸਿਆ ਦੁੱਸਿਆ ਹੀ ਨਹੀਂ।
ਓਹੋ ਬਾਈ, ਮੈਨੂੰ ਤਾਂ ਆਪ ਯਾਦ ਭੁੱਲ ਗਿਆ ਸੀ। ਬਾਈ ਤੈਨੂੰ ਵੀ ਬਹੁਤ ਬਹੁਤ ਵਧਾਈਆਂ। ਬਾਈ ਪਿਛਲੇ ਸਾਲ ਤਾਂ ਆਪਾਂ ਮੋਟਰ ਤੇ ਪਾਰਟੀ ਕੀਤੀ ਸੀ, ਐਤਕੀ ਕਰਨੀ ਹੈ ਕਿ ਨਹੀਂ?
ਲੈ ਦੱਸ, ਤੈਨੂੰ ਪਤਾ ਹੀ ਆ ਮੇਰਾ ਘਰੋਂ ਹੱਥ ਭਾਵੇਂ ਤੰਗ ਆ, ਪਰ ਕਦੇ ਆਪਾਂ ਦਿਨ ਤਿਉਹਾਰ ਨਹੀਂ ਮਨਾਉਣਾ ਛੱਡਿਆ। ਤੂੰ ਐਂ ਕਰ, ਸ਼ਾਮ ਨੂੰ ਮੋਟਰ ਤੇ ਆ ਜੀ, ਨਾਲ ਮੀਟ ਮੂਟ ਬਣਾ ਲਾਂਗੇ ਤੇ ਨਾਲੇ ਆਪਾਂ ਪੈਗ ਸ਼ੈਗ ਲਾ ਲਾਂਗੇ।
ਚੱਲ ਆਉਣਾ ਫਿਰ ਮੈਂ ਸ਼ਾਮ ਨੂੰ ਛੇ ਵਜੇ।
ਠੀਕ ਆ, ਫਿਰ ਛੇ ਵਜੇ ਆ ਜੀ।
ਬਾਈ ਨਵੇਂ ਸਾਲ ਦੀ ਪਾਰਟੀ ਤੁਸੀਂ ਅੱਜ ਮੀਟ ਸ਼ਰਾਬ ਨਾਲ ਕਰਨੀ ਆ?
ਹਾਂ ਬਾਈ, ਸ਼ਾਮ ਨੂੰ ਕਰਨੀ ਯਾਰਾਂ ਦੋਸਤਾਂ ਨਾਲ ਮਿਲ ਕੇ।
ਅੱਛਾ, ਕੀ ਗੱਲ ਬਾਈ, ਸਾਹਿਬਜ਼ਾਦਿਆਂ ਨੂੰ ਸੱਤ ਦਿਨ ਯਾਦ ਰੱਖਣਾ ਸੀ? ਤੂੰ ਤਾਂ ਨਾਲੇ ਸੱਤ ਦਿਨ ਬਹੁਤ ਗੁਰਬਾਣੀ ਪੜ੍ਹੀ ਸੀ, ਕੀ ਗੱਲ ਸੱਤ ਦਿਨ ਹੀ ਪੜ੍ਹਨੀ ਸੀ? ਤੂੰ ਤਾਂ ਨਾਲੇ ਸੱਤ ਦਿਨ ਲੰਗਰ ਦੇ ਵਿੱਚ ਬਹੁਤ ਸੇਵਾ ਕੀਤੀ ਸੀ, ਕੀ ਗੱਲ ਸੱਤ ਦਿਨ ਹੀ ਕਰਨੀ ਸੀ? ਤੂੰ ਤਾਂ ਸੰਗਤ ਦੇ ਸੱਤ ਦਿਨ ਬਹੁਤ ਦਰਸ਼ਨ ਕੀਤੇ, ਬਸ ਸੱਤ ਦਿਨ ਹੀ ਕਰਨੇ ਸੀ।
ਉਹ ਸ਼ਰਮ ਕਰ ਲੋ ਯਾਰ ਮਾੜੀ ਮੋਟੀ, ਕਿਹੜੇ ਰਸਤੇ ਪੈ ਗਏ ਤੁਸੀਂ? ਕਮ ਸੇ ਕਮ ਸੱਤ ਦਿਨ ਤਾਂ ਦਾਰੂ ਵੱਲੋਂ ਹੋਰ ਲੰਘਾ ਲੈਂਦਾ। ਹੱਦ ਆ ਯਾਰ ਤੁਹਾਡੀ।
ਬਾਈ ਮੈਨੂੰ ਮਾਫ ਕਰ ਦਿਓ ਯਾਰ, ਮੇਰੇ ਤੋਂ ਬਹੁਤ ਵੱਡੀ ਭੁੱਲ ਹੋ ਚਲੀ ਸੀ। ਜੇ ਸਮੇਂ ਸਿਰ ਕੋਈ ਸਿਆਣਾ ਬੰਦਾ ਸਮਝਾਉਣ ਵਾਲਾ ਮਿਲ ਜਾਵੇ ਤਾਂ ਇਨਸਾਨ ਕਦੇ ਗਲਤੀ ਨਹੀਂ ਕਰਦਾ। ਬਾਈ ਮੈਨੂੰ ਮਾਫ ਕਰ ਦਿਓ, ਮੈਂ ਅੱਗੇ ਤੋਂ ਕੋਈ ਗਲਤੀ ਨਹੀਂ ਕਰਦਾ।
ਚੱਲ ਕੋਈ ਨਾ ਬਾਈ, ਤੈਨੂੰ ਤੇਰੀ ਗਲਤੀ ਦਾ ਅਹਿਸਾਸ ਹੋ ਗਿਆ ਨਾ, ਇੰਨਾ ਹੀ ਬਹੁਤ ਆ। ਪਰ ਇੱਕ ਗੱਲ ਯਾਦ ਰੱਖੀ, ਮਾਫੀ ਇਨਸਾਨ ਤੋਂ ਨਹੀਂ ਮੰਗਣੀ, ਉਸ ਰੱਬ ਤੋਂ ਮੰਗਣੀ ਆ। ਠੀਕ ਹੈ ਫਿਰ।
ਬਖਸ਼ੋ ਗੁਨਾਹ ਮੇਰੇ, ਆਇਆ ਮੈਂ ਸ਼ਰਨ ਤੇਰੀ। ਅੱਜ ਤੋਂ ਮੈਂ ਪਾਪਾਂ ਵਾਲੇ ਰਾਹਾਂ ਵੱਲ ਜਾਵਾਂ ਨਾ। ਬਖਸ਼ੋ ਗੁਨਾਹ ਮੇਰੇ, ਆਇਆ ਮੈਂ।
ਹਾਂਜੀ, ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਸਾਡੀ ਵੀਡੀਓ ਦੇ ਵਿੱਚ ਸਾਡੇ ਤੋਂ ਕੋਈ ਵੀ ਗਲਤੀ ਹੋ ਗਈ ਆ ਤਾਂ ਹੁਣੇ ਤੁਹਾਡੇ ਤੋਂ ਸਿਰ ਝੁਕਾ ਕੇ ਮਾਫੀ ਮੰਗਦੇ ਆ। ਬਾਕੀ ਵੀਡੀਓ ਦੇ ਵਿੱਚ ਅਸੀਂ ਕਿਹੜਾ ਮੈਸੇਜ ਦੇਣ ਦੀ ਕੋਸ਼ਿਸ਼ ਕੀਤੀ ਆ, ਤੁਹਾਨੂੰ ਸਾਰਿਆਂ ਨੂੰ ਪਤਾ ਲੱਗ ਹੀ ਗਿਆ। ਤੁਸੀਂ ਕਮੈਂਟ ਕਰਕੇ ਜਰੂਰ ਦੱਸਿਓ। ਤੇ ਬਾਕੀ ਤੁਸੀਂ ਆਪਣੇ ਨਾਲ ਕੋਈ ਵੀ ਹੱਡ ਬੀਤੀ ਤੁਸੀਂ ਚਾਹੁੰਦੇ ਆ ਵੀ ਹਾਂ ਅਸੀਂ ਲੋਕਾਂ ਨੂੰ ਸੁਚੇਤ ਕਰਨਾ ਚਾਹੁੰਦੇ ਆ, ਵੀ ਇਹ ਚੀਜ਼ਾਂ ਦੱਸਣਾ ਚਾਹੁੰਦੇ ਆ, ਤਾਂ ਤੁਸੀਂ ਸਾਡਾ ਇਕਿਆਸੀ ਨੌ ਅਠਾਸੀ ਉਨਤਾਲੀ ਦੋ ਪਚਾਨਵੇਂ ਵਾਲੇ ਨੰਬਰ ਤੇ ਤੁਸੀਂ ਸਾਡੇ ਨਾਲ WhatsApp ਤੇ ਤੁਸੀਂ ਸਾਨੂੰ ਦੱਸ ਸਕਦੇ ਆ, ਆਪਣਾ ਸੁਝਾਅ ਦੇ ਸਕਦੇ ਆ, ਤਾਂ ਅਸੀਂ ਉਸ ਤਰੀਕੇ ਦੇ ਵੀਡੀਓ ਬਣਾਉਣ ਦੀ ਕੋਸ਼ਿਸ਼ ਜ਼ਰੂਰ ਕਰਾਂਗੇ। ਤੇ ਬਾਕੀ ਵੀਡੀਓ ਤੇ ਕਮੈਂਟ ਜ਼ਰੂਰ ਕਰਿਓ ਜੇ ਸਾਡੀ ਵੀਡੀਓ ਵਧੀਆ ਲੱਗੀ, ਤੇ ਤੁਹਾਡੇ ਲਈ ਇਦਾਂ ਹੀ ਸੋਹਣੇ ਸੋਹਣੇ ਕਨਸੈਪਟ ਲੈ ਕੇ ਆਉਂਦੇ ਰਵਾਂਗੇ। ਤੇ ਵੀਡੀਓ ਸਾਡੀ ਨੂੰ ਸ਼ੇਅਰ ਜ਼ਰੂਰ ਕਰਿਓ ਜੇ ਪਸੰਦ ਆਵੇ ਤਾਂ। Thank you so much. ਚਲੋ।
ਉਹ ਕਿਵੇਂ ਸੁੱਖੇ?
ਵਧੀਆ ਵਧੀਆ ਵਧੀਆ,
ਵਧੀਆ ਵਧੀਆ ਵਧੀਆ। ਨਾ ਭੁੱਲ ਗਏ ਸੀ।
ਜਿਵੇਂ ਮਰਜ਼ੀ ਕਰ ਲਓ ਮੇਰੇ।
ਚਲੋ ਚਲੋ। ਲੱਗਦਾ ਮੁੰਡਾ ਫਤਿਹਗੜ੍ਹ ਸਾਹਿਬ ਤੋਂ ਆਇਆ।
ਹਾਂਜੀ ਬਾਈ ਮੈਂ
ਦੁਬਾਰਾ ਕਹਿ ਦੇ। ਲੱਗਦਾ ਮੁੰਡਾ ਫਤਿਹਗੜ੍ਹ ਸਾਹਿਬ ਤੋਂ ਆਇਆ।
ਹਾਂਜੀ ਮੈਂ ਫਤਿਹਗੜ੍ਹ ਸਾਹਿਬ ਗਿਆ ਸੀ।
ਆ ਵੇਖ ਕੇ ਆ ਗਿਆ ਤੂੰ, ਧਾਰਮਿਕ ਬੰਦਾ ਨਹੀਂ ਗਾ, ਮੇਲਾ ਵੇਖ ਕੇ ਆ ਗਿਆ ਤੂੰ।
ਹਾਂ
ਹਾਂ ਹੂੰ ਹਾਂ,
ਇਹਨੂੰ ਐ ਬਣਾਈਏ ਨਾ, ਉੱਪਰ ਚਲਾ ਰੂ ਜਾ, ਹੱਥ 'ਚ ਨਾ ਜੋੜ ਜਾ ਸੁੱਖਿਆ।
ਤੇਰੇ ਵੱਲ ਨੂੰ ਚੱਕਣਾ ਮੈਂ?
ਹਾਂ, ਇਹਦੇ ਲਈ ਵੀ ਮਾੜਾ ਮੋਟਾ ਇਹਦੇ ਲਈ ਵੀ ਚੱਕ ਕੇ ਚੱਲੀ। ਹਾਂ, ਦੋਨਾਂ ਨੂੰ ਦੱਸ ਰਿਹਾ ਤੂੰ।
ਠੀਕ
ਕਿਤੇ ਉੱਧਰ ਨਹੀਂ ਕਿਤੇ ਇੱਧਰ ਆਏ ਮਾਰੀ।
ਚਲ, ਤੇ ਤੇਰੀ ਯਾਤਰਾ ਕਿਵੇਂ ਰਹੀ?
ਹਾਂ,
ਬਈ ਮੈਂ ਤਾਂ ਉੱਥੇ ਪੂਰੇ ਸੱਤ ਦਿਨ ਦਰਸ਼ਨ ਮੇ ਅੜ
ਅੜਿਆ ਨਾ ਕਰ,
ਦੁਬਾਰਾ ਬੋਲ,
ਅੜ ਗਿਆ।
ਚੱਲ ਦੁਬਾਰਾ ਕੋਈ ਨਾ। ਇੱਕ ਦੋ ਤਿੰਨ ਸਟਾਰਟ ਚੱਲ।
ਤੇ ਸੱਤ ਦਿਨ ਬਈ ਮੈਂ ਉੱਥੇ ਗੁਰਬਾਣੀ ਪੜ੍ਹੀ ਤੇ ਸੱਤ ਦਿਨ ਹੀ ਮਾਤਾ ਗੁਜਰੀ ਤੇ ਸਾਹਿਬਜ਼ਾਦਿਆਂ ਨੂੰ ਯਾਦ ਕੀਤਾ।
ਕੀਤਾ ਇਹ ਨਾ ਕਹਿ। ਇੱਕ ਦੋ ਤਿੰਨ ਸਟਾਰਟ ਚੱਲ।
ਤੇ ਸੱਤ ਦਿਨ ਹੀ ਬਈ ਮੈਂ ਉੱਥੇ ਗੁਰਬਾਣੀ ਪੜ੍ਹੀ ਤੇ ਸੱਤ ਦਿਨ ਹੀ ਮਾਤਾ ਗੁਜਰੀ ਤੇ ਸਾਹਿਬਜ਼ਾਦਿਆਂ ਨੂੰ ਯਾਦ ਕੀਤਾ।
ਕੀਤਾ ਨਾ ਕਿਆ ਕਰ। ਚੱਲ ਇੱਕ ਦੋ ਤਿੰਨ ਸਟਾਰਟ ਚੱਲ।
ਤੇ ਸੱਤ ਦਿਨ ਹੀ
ਆ ਇੱਕ ਮਿੰਟ, ਇੱਕ ਦੋ ਤਿੰਨ ਸਟਾਰਟ ਚੱਲ ਬੋਲ।
ਤੇ ਸੱਤ ਦਿਨ ਮੈਂ ਬਈ ਗੁਰਬਾਣੀ ਪੜ੍ਹੀ
ਅੜਿਆ ਸੁਣ,
ਦੁਬਾਰਾ ਚੱਕ।
ਤੇ ਸੱਤ ਦਿਨ ਹੀ ਗੁਰਬਾਣੀ ਪੜ੍ਹੀ।
ਤੇ ਸੱਤ ਦਿਨ ਹੀ ਬਈ ਮੈਂ ਪੂਰਾ ਗਰਮਾ, ਤੇ ਸੱਤ ਦਿਨ ਹੀ ਮੈਂ ਪੂਰੀ
ਤੇ ਸੱਤ ਦਿਨ ਹੀ ਮਾਤਾ ਗੁਜਰੀ ਤੇ ਸਾਹਿਬਜ਼ਾਦਿਆਂ ਨੂੰ।
ਇਹ ਕਹਿੰਦਾ
ਹਾਂ,
ਇੱਕ ਦੋ ਤਿੰਨ ਸਟਾਰਟ ਚੱਲ।
ਤੇ ਸੱਤ ਦਿਨ ਹੀ ਗੁਰਬਾਣੀ ਪੜ੍ਹੀ ਤੇ ਸੱਤ ਦਿਨ ਹੀ
ਅੜ ਗਿਆ ਨਾ,
ਗਿਆ ਗਿਆ,
ਗਿਆ ਬਾਣੀ ਪੜ੍ਹੀ ਤੇ
ਸਾਹ ਨਾ ਲੈ, ਸਾਹ ਨਾ ਲੈ, ਕੋਈ ਨਹੀਂ
ਰੁਕ ਜਾ ਹੁਣ, ਰੁਕ ਜਾ।
ਸੱਤ
ਬਾਈ ਲਾਉਣਾ ਮੂਹਰੇ।
ਚੱਲ, ਅਹ ਕੀ ਕਹਿਣਾ ਮੈਂ? ਹਾਂ ਚੱਲ ਬੋਲ। ਇੱਕ ਦੋ ਤਿੰਨ ਸਟਾਰਟ ਚੱਲ।
ਤੇ ਸੱਤ ਦਿਨ ਹੀ ਗੁਰਬਾਣੀ ਪੜ੍ਹੀ ਤੇ ਸੱਤ ਦਿਨ ਹੀ ਮਾਤਾ ਗੁਜਰੀ ਤੇ ਸਾਹਿਬਜ਼ਾਦਿਆਂ ਨੂੰ ਯਾਦ ਕੀਤਾ।
ਕੀਤਾ ਫੇਰ ਗਿਆ। ਇੱਕ ਦੋ ਤਿੰਨ। ਅੱਛਾ ਹੋਰ
ਬਈ ਮੈਂ ਕਿਹਾ ਪੁੱਛੋ ਹੀ ਨਾ,
ਹਟ। ਗਾਣੇ ਜ਼ਿਕਰ ਕਰਦੇ ਹੀ ਰਹਿੰਦੇ ਆ।
ਰੁਕ ਜਾ ਇੱਕ ਮਿੰਟ।
ਮੈਂ ਦੁਬਾਰਾ ਬੋਲ।
ਹੂੰ ਹੁਣ ਆਈ ਕਹਦਾ ਵੀ ਇਹਨਾਂ ਨੂੰ ਛੱਡ ਤੂੰ,
ਚੱਲ ਬਸ, ਚੱਲ ਆਪਣਾ ਚੱਲ। ਉਹਦਾ ਯਾਰ ਬੰਦੇ ਹੀ ਬਾਹਲੇ ਘੈਂਟ ਆ ਬਾਈ।
ਮੈਨੂੰ ਇੱਥੇ ਕਨਫਿਊਜ਼ ਆ ਕੀ ਬੋਲਾਂ ਹੁਣ ਇਹ।
ਉਹਦਾ ਯਾਰ ਬੰਦੇ ਹੀ ਬਾਹਲੇ ਵਧੀਆ ਵਾ
ਓਏ ਉਹਨੂੰ ਛੱਡ, ਪਹਿਲਾਂ ਇਹਨੂੰ ਵਧਾਈਆਂ ਤਾਂ ਦੇ ਦੇ ਨਵੇਂ ਸਾਲ ਦੀਆਂ।
ਬਾਈ। ਨਵੇਂ ਸਾਲ ਦੀਆਂ ਬਹੁਤ ਬਹੁਤ ਵਧਾਈਆਂ।
ਤੁਹਾਨੂੰ ਵੀ ਬਹੁਤ ਬਹੁਤ ਵਧਾਈਆਂ ਬਾਈ, ਸ਼ੁਕਰ ਆ ਤੁਸੀਂ ਮੈਨੂੰ ਯਾਦ ਕਰਾਤਾ।
ਉਧਰ ਵੀ ਦੇਖਣਾ ਆ ਆ
ਨਹੀਂ
ਬੈਠੇ ਰਵਾਂਗੇ। ਚਲੋ, ਨਵੇਂ ਸਾਲ ਦੀਆਂ ਬਹੁਤ ਬਹੁਤ ਵਧਾਈਆਂ ਬਾਈ ਤੈਨੂੰ।
ਬਈ ਤੁਹਾਨੂੰ ਵੀ ਬਹੁਤ ਬਹੁਤ ਵਧਾਈਆਂ, ਸ਼ੁਕਰ ਆ ਤੁਸੀਂ ਯਾਦ ਕਰਾਤਾ।
ਨਾਲ ਹੀ ਨਾਲ ਹੀ ਬਾਈ, ਨਵੇਂ ਸਾਲ ਦੀਆਂ ਤੈਨੂੰ ਬਹੁਤ ਬਹੁਤ ਵਧਾਈਆਂ।
ਤੁਹਾਨੂੰ ਵੀ ਬਈ ਬਹੁਤ ਬਹੁਤ ਵਧਾਈਆਂ।
ਐਕਟਿਵ ਰਹਿ ਕੇ ਬੋਲ ਬਾਈ। ਨਵੇਂ ਸਾਲ ਦੀਆਂ ਤੈਨੂੰ ਬਹੁਤ ਬਹੁਤ ਵਧਾਈਆਂ।
ਤੁਹਾਨੂੰ ਵੀ ਬਈ ਬਹੁਤ ਬਹੁਤ ਵਧਾਈਆਂ।
ਥੱਲੇ ਕਿੱਥੋਂ ਚੱਕਦਾ ਵਾ? ਤਾਂ ਰੱਖਾਂ ਫੋਨ।
ਅੱਖਾਂ ਚ ਅੱਖਾਂ।
ਚੱਲ ਬਾਈ, ਨਵੇਂ ਸਾਲ ਦੀਆਂ ਤੈਨੂੰ ਬਹੁਤ ਬਹੁਤ ਵਧਾਈਆਂ।
ਤੁਹਾਨੂੰ ਵੀ ਬਹੁਤ ਬਹੁਤ ਵਧਾਈਆਂ ਬਈ, ਮੈਨੂੰ ਤਾਂ ਨਵੇਂ ਸਾਲ ਦਾ ਚੇਤਾ ਹੀ ਭੁੱਲ ਗਿਆ, ਸ਼ੁਕਰ ਆ ਤੁਸੀਂ ਯਾਦ ਕਰਾਤਾ।
ਥੋੜਾ ਕੋਈ ਬੜਾ ਲੋੜ ਨਾ ਫੋਨ ਚੱਲਦੀ ਰੱਖਿਆ ਕਰ ਵੀਡੀਓ ਦਾ। ਬਾਈ ਨਵੇਂ ਸਾਲ ਦੀਆਂ ਤੈਨੂੰ ਬਹੁਤ ਬਹੁਤ ਵਧਾਈਆਂ।
ਤੁਹਾਨੂੰ ਵੀ ਬਹੁਤ ਬਹੁਤ ਵਧਾਈਆਂ, ਸ਼ੁਕਰ ਆ ਤੁਸੀਂ ਮੈਨੂੰ ਯਾਦ ਕਰਾ।
ਨਾ ਸਲੋ ਕਦੋਂ ਹੋ ਗਿਆ? ਮੈਂ ਚੱਲ ਐਂ ਚੱਲਦੇ ਰੱਖਿਆ।
ਤੁਹਾਨੂੰ ਵੀ ਤੁਹਾਨੂੰ ਵੀ
ਕੱਟ ਹੁਣ, ਕੱਟ ਕੇ ਚੱਲ, ਹੁਣ ਕੱਟ ਕੇ ਚੱਲੇ।
ਸ਼ੁਕਰ ਆ ਤੁਸੀਂ ਮੈਨੂੰ ਯਾਦ ਕਰਾਤਾ।
ਸ਼ੁਕਰ ਤੋਂ ਸ਼ੁਰੂ ਹੋਣਾ, ਮੈਂ ਫੇਰ ਸਟਾਰਟ ਕਰਨਾ ਹੈ।
ਹਾਂ ਹਾਂ ਚੱਲ। ਇੱਕ ਦੋ ਤਿੰਨ ਸਟਾਰਟ। ਬਾਈ ਤੈਨੂੰ ਸ- ਨਵੇਂ ਇੱਧਰ ਚੱਕ ਮੇਰੇ ਵੱਲ। ਬਾਈ ਤੈਨੂੰ ਨਵੇਂ ਸਾਲ ਦੀਆਂ ਬਹੁਤ ਬਹੁਤ ਵਧਾਈਆਂ।
ਤੁਹਾਨੂੰ ਵੀ ਬਈ ਬਹੁਤ ਬਹੁਤ ਵਧਾਈਆਂ, ਸ਼ੁਕਰ ਆ ਤੁਸੀਂ ਮੈਨੂੰ ਯਾਦ ਕਰਾਤਾ ਯਾਰ।
ਨਾਲ ਹੀ ਮੈਂ ਤਾਂ ਚੇਤਾ ਹੀ ਭੁੱਲ ਗਿਆ ਸੀ। ਬਾਈ ਤੈਨੂੰ ਨਵੇਂ ਸਾਲ ਦੀਆਂ ਬਹੁਤ ਬਹੁਤ ਵਧਾਈਆਂ।
ਤੁਹਾਨੂੰ ਵੀ ਬਹੁਤ ਬਹੁਤ ਵਧਾਈਆਂ ਬਈ, ਸ਼ੁਕਰ ਆ ਤੁਸੀਂ ਮੈਨੂੰ ਯਾਦ ਕਰ।
ਉਹਦੀ ਉਹਦੀ ਸੁੱਖਿਆ ਉਹਦੀ ਵੀਰੇ ਨਾਲ ਹੀ ਫੜ ਲਿਆ, ਨਾਲ ਹੀ ਲੈਣ ਫੜਿਆ, ਤੂੰ ਬਾਹਲਾ ਟਾਈਮ ਗਿਆ ਪਾ ਦੇਣਾ।
ਕੀ ਅੱਛਾ
ਚੱਲ।
ਇੱਕ ਦੋ ਤਿੰਨ ਸਟਾਰਟ ਚੱਲ।
ਉਹ ਵਧਾਈਆਂ ਤੈਨੂੰ ਨਵੇਂ ਸਾਲ ਦੀਆਂ।
ਨਾਲ ਹੀ ਬੋਲਣਾ ਜੀ, ਚੱਲ ਕੋਈ ਨਾ। ਇੱਕ ਦੋ ਤਿੰਨ।
ਕੀ ਬੋਲਣਾ ਸੀ, ਕੀ ਬੋਲਣਾ ਸੀ?
ਵਧਾਈਆਂ ਨਵੇਂ ਸਾਲ ਦੀਆਂ। ਤੂੰ ਪਤੰਦਰਾ ਮੈਨੂੰ ਦੱਸਿਆ ਦੱਸਿਆ ਨਹੀਂ। ਹੱਥ ਫੋਨ ਲਾ, ਫੋਨ ਲਾ ਦੋ।
ਭਾਵੇਂ ਤੰਗ ਹੀ ਮੇਰਾ ਹਨਾ, ਕੀ ਕਹਿਣਾ?
ਲੈ ਦੱਸ,
ਲੈ ਦੱਸ।
ਲੈ ਦੱਸ,
ਤੈਨੂੰ ਪਤਾ ਹੀ ਆ।
ਅੱਛਾ ਲੈ ਬਸ ਠੀਕ ਹੈ, ਠੀਕ ਹੈ।
ਤੂੰ ਲੈ ਦੱਸ, ਤੈਨੂੰ ਪਤਾ ਹੀ ਆ ਮੇਰਾ, ਪਹਿਲਾਂ ਤੂੰ ਐਂ ਕਹਿਣਾ ਲੈ ਦੱਸ, ਬੇਸ਼ੱਕ ਦੀ ਘਰੋਂ ਮੈਂ ਤੰਗ ਹੀ ਆ। ਇੱਕ ਦੋ ਤਿੰਨ ਸਟਾਰਟ ਚੱਲ।
ਲੈ ਦੱਸ, ਤੈਨੂੰ ਪਤਾ ਹੀ ਹੈ ਮੇਰਾ ਹੱਥ ਹਾਂ।
ਹਾਂ, ਨਾਲ ਸਹੀ ਸੀ, ਸਹੀ, ਕੋਈ ਨਾ, ਚੱਲ ਚੱਲ। ਇੱਕ ਇੱਕ ਦੋ ਤਿੰਨ ਸਟਾਰਟ ਚੱਲ।
ਲੈ ਦੱਸ ਤੈਨੂੰ, ਲੈ ਦੱਸ ਤੈਨੂੰ ਪਤਾ ਹੀ ਹੈ ਮੇਰਾ ਘਰੋਂ ਹੱਥ ਭਾਵੇਂ ਤੰਗ ਆ, ਪਰ ਕਦੇ ਦਿਨ ਦੇ ਮਨਾਉਣਾ ਨਹੀਂ ਛੱਡਿਆ।
ਛੱਡਿਆ। ਇੱਕ ਦੋ ਤਿੰਨ ਸਟਾਰਟ ਚੱਲ।
ਲੈ ਦੱਸ, ਤੈਨੂੰ ਪਤਾ ਹੀ ਹੈ ਮੇਰਾ ਘਰੋਂ ਹੱਥ ਭਾਵੇਂ ਤੰਗ ਆ, ਪਰ ਕਦੇ ਆਪਾਂ ਦਿਨ ਦੇ ਮਨਾਉਣਾ ਨਹੀਂ ਛੱਡਿਆ।
ਜਿੰਦਰ ਆ ਰਿਹਾ। ਇੱਕ ਦੋ ਤਿੰਨ ਸਟਾਰਟ ਚੱਲ।
ਲੈ ਦੱਸ ਤੈਨੂੰ ਪਤ
ਵਨ ਮੂੰਹ ਤੇ ਨਾ ਬੋਲਿਆ ਕਰ। ਇੱਕ ਦੋ ਤਿੰਨ ਸਟਾਰਟ।
ਲੈ ਦੱਸ ਤੈਨੂੰ ਪਤਾ ਹੀ ਹੈ ਮੇਰਾ ਘਰੋਂ,
ਉਹ ਨਾ ਉਹਦੇ ਉਹਦੇ ਬੋਲਿਆ ਹੋਣਾ।
ਦੁਬਾਰਾ ਲੈ।
ਦੁਬਾਰਾ ਚੱਲ।
ਚਲੋ ਸਟਾਰਟ ਚੱਲ।
ਲੈ ਦੱਸ ਤੈਨੂੰ ਪਤਾ ਹੀ ਹੈ ਮੇਰਾ,
ਗੁੱਸੇ ਮੂੰਹ ਤੇ ਤੇਜ਼ ਥੋੜਾ। ਲੈ ਦੱਸ।
ਤੇਜ਼ ਬੋਲ, ਤੇਜ਼ ਬੋਲਣਾ ਥੋੜਾ।
ਹਾਂ, ਇੱਕ ਦੋ ਤਿੰਨ ਸਟਾਰਟ ਚੱਲ।
ਲੈ ਦੱਸ ਤੈਨੂੰ ਪਤਾ ਹੀ ਹੈ ਮੇਰਾ ਹੱਥ ਘਰੋਂ ਭਾਵੇਂ ਨਹੀਂ ਹੱਥ ਤੰਗ।
ਤੂੰ ਐਂ ਜਦੋਂ ਇੱਧਰ ਇੱਕ। ਇੱਕ ਦੋ ਤਿੰਨ ਸਟਾਰਟ ਚੱਲ।
ਲੈ ਦੱਸ ਤੈਨੂੰ ਪਤਾ ਹੀ ਹੈ ਮੇਰਾ,
ਚੱਲ ਇੱਕ ਦੋ ਤਿੰਨ ਸਟਾਰਟ ਚੱਲ।
ਲੈ ਦੱਸ ਤੈਨੂੰ ਪਤਾ ਹੀ ਹੈ ਮੇਰਾ ਕਦੇ ਆਪਾਂ ਦਿਨ ਤੇ ਕਰੇ।
ਕਰੋ
ਬੇਸ਼ੱਕ ਦੀ ਭਰਾਵਾਂ ਗਰੀਬ ਆ ਜਾਂ ਘਰੋਂ ਹੱਥ ਤੰਗ ਹੀ ਆ।
ਕਰੋ ਹੱਥ ਤੰਗ ਹੀ ਹੈ,
ਚੱਲ ਇੱਕ ਦੋ ਤਿੰਨ ਸਟਾਰਟ ਚੱਲ।
ਲੈ ਦੱਸ ਤੈਨੂੰ ਪਤਾ ਹੀ ਆ ਤੈਨੂੰ, ਲੈ ਦੱਸ ਤੈਨੂੰ ਪਤਾ ਹੀ ਆ ਮੇਰਾ ਘਰੋਂ ਭਾਵੇਂ ਹੱਥ ਤੰਗ ਆ ਹਨਾ।
ਬੜੀ ਛੇਤੀ ਭੁੱਲ ਜਾਂਦਾ ਯਾਰ, ਕੀ ਚੱਕਰ ਆ? ਹਾਂ, ਲੈ ਦੱਸ, ਤੈਨੂੰ ਪਤਾ ਹੀ ਆ ਮੇਰਾ, ਬੇਸ਼ੱਕ ਦੀ ਮੈਂ ਘਰੋਂ ਤੰਗ ਹੀ ਆ।
ਹੂੰ ਘਰੋਂ ਹੱਥ ਤੰਗ ਹੀ ਆ ਹਨਾ।
ਹਾਂ,
ਪਰ ਕਦੇ ਦਿਨ ਤੇ ਲਾਉਣਾ ਨਹੀਂ ਛੱਡਿਆ।
ਦਿਨ ਤਿਉਹਾਰ ਸਹੀ ਕਰੀ। ਇੱਕ ਦੋ ਤਿੰਨ ਸਟਾਰਟ।
ਲੈ ਦੱਸ ਤੈਨੂੰ ਪਤਾ ਹੀ ਆ ਮੇਰਾ,
ਸਪੇਸ ਪਾ ਵਾਲੀ। ਇੱਕ ਦੋ ਤਿੰਨ ਸਟਾਰਟ।
ਲੈ ਦੱਸ ਤੈਨੂੰ ਪਤਾ ਹੀ ਆ ਮੇਰਾ ਘਰੋਂ ਹੱਥ ਭਾਵੇਂ ਤੰਗ ਆ, ਪਰ ਕਦੇ ਆਪਾਂ ਦਿਨ ਤਿਉਹਾਰ ਮਨਾਉਣਾ ਨਹੀਂ ਛੱਡਿਆ। ਦਿਨ ਤਿਉਹਾਰ ਕਹਿ।
ਉਹਦੇ ਇੱਕ ਦੋ ਤਿੰਨ ਸਟਾਰਟ ਚੱਲ।
ਲੈ ਦੱਸ ਤੈਨੂੰ ਪਤਾ ਹੀ ਆ ਮੇਰਾ ਘਰੋਂ ਹੱਥ ਭਾਵੇਂ ਆਪਣਾ ਤੰਗ ਆ ਨਾ, ਮੇਰਾ ਤੰਗ ਆ ਨਾ।
ਇੱਕ ਦੋ ਤਿੰਨ ਸਟਾਰਟ।
ਲੈ ਦੱਸ ਤੈਨੂੰ ਪਤਾ ਹੀ ਆ ਮੇਰਾ ਘਰੋਂ ਹੱਥ ਅੜ ਗਿਆ ਹਨਾ।
ਆਏ ਨਾ ਅੜਨਾ ਯਾਰ ਸੁੱਖੇ ਬਾਈ। ਇੱਕ ਦੋ ਤਿੰਨ ਸਟਾਰਟ।
ਤੂੰ ਐਂ ਕਰੀ ਸ਼ਾਮ ਨੂੰ ਛੇ ਵਜੇ ਮੋਟਰ ਤੇ ਆ ਜੀ, ਮੁਰਗਾ ਸ਼ਰਗਾ ਬਣਾ ਲਾਂਗੇ।
ਆਏ ਸਾਹਮਣੇ ਮੋਟਰ ਤੇ ਆ ਜੀ, ਆਏ ਲੱਗਦਾ ਕਹਿਣਾ ਵਾ।
ਰਿਲੈਕਸ ਜਿਹਾ ਬੋਲ।
ਹਾਂ
ਸ਼ਾਮ ਨੂੰ ਛੇ ਵਜੇ ਤੂੰ ਐਂ ਕਰੀ, ਤੂੰ ਐਂ ਕਰੀ ਸ਼ਾਮ ਨੂੰ ਛੇ ਵਜੇ ਮੋਟਰ ਤੇ ਆ ਜੀ, ਮੁਰਗਾ ਸ਼ਰਗਾ ਬਣਾ ਲਾਂਗੇ।
ਹਾਂ, ਫੇਰ ਫੇਰ ਤੇਜ਼ ਫੇਰ ਸਟਾਰਟ।
ਤੂੰ ਐਂ ਕਰੀ,
ਇੱਕ ਦੋ ਤਿੰਨ ਸਟਾਰਟ ਚੱਲ।
ਤੂੰ ਐਂ ਕਰੀ ਸ਼ਾਮ ਨੂੰ ਛੇ ਵਜੇ ਮੋਟਰ ਤੇ ਆ ਜੀ, ਨਾਲੇ
ਹਾਂਜੀ ਆ ਜੀ, ਨਾਲੇ
ਜੋ ਯਾਰ।
ਤੂੰ ਐਂ ਕਰੀ ਸ਼ਾਮ ਨੂੰ ਛੇ ਵਜੇ ਮੋਟਰ ਤੇ ਆ ਜੀ ਹਨਾ।
ਮੁਰਗਾ ਸ਼ੁਰਗਾ ਬੋਲ,
ਇੱਕ ਦੋ ਤਿੰਨ ਸਟਾਰਟ ਚੱਲ।
ਤੂੰ ਐਂ ਕਰੀ ਸ਼ਾਮ ਨੂੰ ਛੇ ਵਜੇ ਮੋਟਰ ਤੇ ਆ ਜੀ, ਨਾਲੇ ਮੁਰਗਾ ਸ਼ਰਗਾ ਬਣਾ ਲਾਂਗੇ ਤੇ ਨਾਲੇ ਪੈਗ ਲਾ ਲਾਂਗੇ।
ਇੱਕ ਦੋ ਤਿੰਨ ਸਟਾਰਟ ਚੱਲ।
ਤੂੰ ਐਂ ਕਰੀ ਸ਼ਾਮ ਨੂੰ ਛੇ ਵਜੇ ਮੋਟਰ ਤੇ ਆ ਜੀ ਮੁਰਗਾ,
ਇੱਕ ਦੋ ਤਿੰਨ ਸਟਾਰਟ ਚੱਲ।
ਤੂੰ ਐਂ ਕਰੀ ਸ਼ਾਮ ਨੂੰ ਛੇ ਵਜੇ ਮੋਟਰ ਤੇ ਆ ਜੀ, ਮੁਰਗਾ ਸ਼ਰਗਾ ਬਣਾ ਲਾਂਗੇ ਤੇ ਨਾਲੇ ਆਪਾਂ ਪੈਗ ਲਾ ਲਾਂਗੇ।
ਗਲਤ ਗਲਤ।
ਫੀਲਿੰਗ ਜੀ ਲੈ ਕੇ।
ਇੱਕ ਇੱਕ ਦੋ ਤਿੰਨ, ਸੱਤ ਦਿਨ ਤਾਂ ਲੰਘਾ ਲੈਂਦਾ,
ਉਹ ਸ਼ਰਮ ਕਰ ਲਓ ਯਾਰ ਮਾੜੀ ਮੋਟੀ, ਕਿਹੜੇ ਰਸਤੇ ਪੈ ਗਏ ਤੁਸੀਂ? ਉਹ ਕਮ ਸੇ ਕਮ ਸੱਤ ਦਿਨ ਵੱਲੋਂ ਦੁਬਾਰਾ ਬੋਲ।
ਸੱਤ ਦਿਨ ਤਾਂ ਲੰਘਾ ਲੈਂਦਾ।
ਇੱਕ ਮਿੰਟ, ਜੇ ਆਹੀ ਜੇ ਆਹੀ ਸਮੇਂ ਸਿਰ ਤੇ ਸਿਆਣਾ ਬੰਦਾ।
ਸਮੇਂ ਸਿਰ ਸਿਆਣਾ ਬੰਦਾ।
ਹਾਂ ਚੱਲ।
ਇੱਕ ਦੋ ਤਿੰਨ ਸਟਾਰਟ ਚੱਲ।
ਜੇ ਆਹੀ ਸਮੇਂ ਸਿਰ ਕੋਈ ਸਿਆਣਾ ਬੰਦਾ
ਇੱਕ ਦੋ ਤਿੰਨ ਸਟਾਰਟ।
ਜੇ ਆਹੀ ਕੋਈ ਸਿਆਣਾ ਬੰਦਾ, ਜੇ ਆਹੀ ਕੋਈ ਸਮੇਂ ਸਿਰ ਸਿਆਣਾ ਬੰਦਾ ਹਨਾ, ਚੱਲ।
ਇੱਕ ਦੋ ਤਿੰਨ ਸਟਾਰਟ।
ਜੇ ਆਹੀ ਕੋਈ ਸਮੇਂ ਸਿਰ ਸਿਆਣਾ ਬੰਦਾ ਗੱਲ ਸਮਝਾਉਣ ਵਾਲਾ ਹੋਵੇ।
ਸਮਝਾਉਣ ਵਾਲਾ ਮਿਲ ਜਾਵੇ।